ludhiana ਦੇ ਵਿੱਚ ਪੁਲਿਸ ਸੁਰੱਖਿਆ ਜਿਹੜੀ ਆ ਵਧਾ ਦਿੱਤੀ ਗਈ ਆ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਇਸ ਵਕਤ ਅਸੀਂ ludhiana ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਖੜੇ ਹੋਏ ਆ, ਜਿੱਥੇ ਦੇਖ ਸਕਦੇ ਹੋ ਸੁਰੱਖਿਆ ਦਾ ਕੜਾ ਪਹਿਰਾ ਜਿਹੜਾ ਵਾ ਦਿੱਤਾ ਜਾ ਰਿਹਾ ਵਾ। ਬੁਲਟ ਪ੍ਰੂਫ ਗੱਡੀਆਂ ਜਿਹੜੀਆਂ ਵਾ ਉਹ ਤੈਨਾਤ ਕੀਤੀਆਂ ਗਈਆਂ ਨੇ। ਇਸ ਤੋਂ ਇਲਾਵਾ ਹਰ ਚੌਂਕ ਦੇ ਵਿੱਚ ਪੀਸੀਆਰ ਵੈਨ ਜਿਹੜੀਆਂ ਵਾ ਉਹ ਲਗਾਈਆਂ ਗਈਆਂ ਨੇ, ਜਿਨ੍ਹਾਂ ਦੇ ਉੱਤੇ ਹਾਈਟੈਕ ਕੈਮਰੇ ਲੱਗੇ ਨੇ, ਉਹ ਤੈਨਾਤ ਕੀਤੀਆਂ ਗਈਆਂ ਨੇ। ਹਰ ਥਾਣੇ ਦੇ ਬਾਹਰ ਸੁਰੱਖਿਆ ਜਿਹੜੀ ਹੈ ਇਸ ਵਕਤ ਵਧਾਈ ਗਈ ਆ। ਇਹ ਵੀ ਦੱਸਿਆ ਜਾ ਰਿਹਾ ਕਿ ludhiana ਦੇ ਵਿੱਚ ਅਲਰਟ ਵੀ ਜਿਹੜਾ ਵਾ ਜਾਰੀ ਕੀਤਾ ਗਿਆ ਵਾ। ਇਸ ਦੇ ਨਾਲ ਨਾਲ ਇਹ ਵੀ ਦੱਸ ਦਿੰਦੇ ਕਿ ludhiana ਦੇ ਵਿੱਚ ਨਗਰ ਨਿਗਮ ਚੁਣਾਵ ਵੀ ਚੱਲ ਰਹੇ ਨੇ। ludhiana ਦੇ ਵਿੱਚ 95 ਵਾਰਡ ਨੇ, ਜਿੱਥੇ ਨਗਰ ਨਿਗਮ ਦੀਆਂ ਚੋਣਾਂ ਵੀ ਜਿਹੜੀਆਂ ਵਾ ਹੋਣ ਜਾ ਰਹੀਆਂ ਨੇ। 21 ਤਰੀਕ ਨੂੰ VOTING ਹੋਣੀ ਆ, ਜਿਸ ਨੂੰ ਲੈ ਕੇ ਵੀ ਸੁਰੱਖਿਆ ਵਧਾਈ ਗਈ ਆ। ਹਾਲਾਂਕਿ ਅਲਰਟ ਕਿਸ ਕਾਰਨਾਂ ਨੂੰ ਲੈ ਕੇ ਜਾਰੀ ਕੀਤਾ ਗਿਆ ਵਾ, ਇਸ ਦੀ ਜਾਣਕਾਰੀ ਜਿਹੜੀ ਆ ਨਹੀਂ ਦਿੱਤੀ ਗਈ ਆ, ਪਰ ਸੁਰੱਖਿਆ ਜਿਹੜੀ ਆ ਉਹ ਵਧਾਈ ਗਈ ਆ। ਜਿੰਨੇ ਵੀ ਸੀਸੀਟੀਵੀ ਕੈਮਰੇ ਨੇ, ਉਹਨਾਂ ਰਾਹੀਂ ਵੀ ਨਿਗਰਾਨੀ ਜਿਹੜੀ ਆ ਇਸ ਵਕਤ ਚੱਪੇ ਚੱਪੇ ਤੇ ਰੱਖੀ ਜਾ ਰਹੀ ਆ। ਪੁਲਿਸ ਦੀਆਂ ਜਿਹੜੀਆਂ ਟੀਮਾਂ ਨੇ ਹਰ ਮੁਹੱਲੇ ਦੇ ਵਿੱਚ ਇਸ ਵਕਤ ਗਸ਼ਤ ਕਰ ਰਹੀਆਂ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅਲਰਟ ਜਿਹੜਾ ਵਾ ਜਾਰੀ ਕੀਤਾ ਗਿਆ ਵਾ, ਜੋ ਸੂਤਰ ਜਾਣਕਾਰੀ ਦੇ ਰਹੇ ਨੇ ਕਿ ਅਲਰਟ ਜਿਹੜਾ ਵਾ ludhiana ਦੇ ਵਿੱਚ ਜਾਰੀ ਕੀਤਾ ਗਿਆ ਵਾ। ਬੁਲਟ ਪ੍ਰੂਫ ਗੱਡੀਆਂ ਤੁਸੀਂ ਦੇਖ ਸਕਦੇ ਹੋ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਤੈਨਾਤ ਕੀਤੀਆਂ ਗਈਆਂ ਨੇ। ਇਸ ਤੋਂ ਇਲਾਵਾ ਵੱਖ-ਵੱਖ ਥਾਣਿਆਂ ਦੇ ਵਿੱਚ ਵੀ ਜਿਹੜਾ ਵਾ ਅਲਰਟ ਜਾਰੀ ਕੀਤਾ ਗਿਆ ਵਾ। ਹਰ ਚੌਂਕ ਦੇ ਵਿੱਚ ਪੀਸੀਆਰ ਵੈਨ ਜਿਹੜੀਆਂ ਵਾ ਉਹ ਤੈਨਾਤ ਕੀਤੀਆਂ ਗਈਆਂ ਨੇ। ਉਹਨਾਂ ਦੇ ਉੱਤੇ ਜੋ ਕੈਮਰੇ ਲੱਗੇ ਨੇ, ਉਸ ਦੇ ਰਾਹੀਂ ਹਰ ਚੌਂਕ ਤੋਂ ਨਿਗਰਾਨੀ ਰੱਖੀ ਜਾ ਰਹੀ ਆ। ਪੁਲਿਸ ਦੀਆਂ ਵਿਸ਼ੇਸ਼ ਟੀਮਾਂ ਜਿਹੜੀਆਂ ਨੇ ਉਹ ਵੱਖ-ਵੱਖ ਥਾਵਾਂ ਤੇ ਜਾ ਕੇ ਇਸ ਵਕਤ ਚੈਕਿੰਗ ਅਭਿਆਨ ਵੀ ਜਿਹੜਾ ਵਾ ਚਲਾਇਆ ਜਾ ਰਿਹਾ ਵਾ। ਇਸ ਤੋਂ ਇਲਾਵਾ ludhiana ਦੇ ਵਿੱਚ ਜੋ ਰੇਲਵੇ ਸਟੇਸ਼ਨ ਆ, ਬੱਸ ਸਟੈਂਡ ਆ, ਉੱਥੇ ਵੀ ਸੁਰੱਖਿਆ ਜਿਹੜੀ ਆ ਉਹ ਵਧਾਈ ਗਈ ਆ। ਹੋਟਲਾਂ ਦੇ ਵਿੱਚ ਵਿਸ਼ੇਸ਼ ਜਿਹੜੀ ਆ ਇਸ ਵਕਤ ਚੈਕਿੰਗ ਜਿਹੜੀ ਆ ਉਹ ਚੱਲ ਰਹੀ ਹੈਗੀ ਆ। ਤਾਂ ਇਹ ਅਲਰਟ ਜਿਹੜਾ ਵਾ ਜਾਰੀ ਕੀਤਾ ਗਿਆ ਵਾ, ਜੋ ਸੂਤਰ ਜਾਣਕਾਰੀ ਦੇ ਰਹੇ ਨੇ। ਅਫੀਸ਼ੀਅਲ ਜਿਹੜੀ ਆ ਸਟੇਟਮੈਂਟ ਪੁਲਿਸ ਵੱਲੋਂ ਹਾਲਾਂਕਿ ਨਹੀਂ ਦਿੱਤੀ ਗਈ ਆ, ਪਰ ਸੁਰੱਖਿਆ ਜਿਹੜੀ ਆ ludhiana ਦੇ ਵਿੱਚ ਇਸ ਵਕਤ ਵਧਾ ਦਿੱਤੀ ਗਈ ਆ। ਪੂਰੇ ਸਟਾਫ ਨੂੰ ਇਹ ਵੀ ਕਿਹਾ ਗਿਆ ਕਿ ਜੋ ਸੂਤਰ ਜਾਣਕਾਰੀ ਦੇ ਰਹੇ ਨੇ ਕਿ ਜੋ ਕਮਿਸ਼ਨਰ ਦਫ਼ਤਰ ਤੋਂ ਮੈਨੂੰ ਜਾਣਕਾਰੀ ਹੈ ਕਿ ਪੁਲਿਸ ਨੂੰ ਦਿਨ ਰਾਤ ਡਿਊਟੀ ਤੇ ਤੈਨਾਤ ਰਹਿਣ ਦੀ ਜਿਹੜੀ ਆ ਆਰਡਰ ਦਿੱਤੇ ਗਏ ਨੇ। ਹਰ ਟਾਈਮ ਜਿਹੜਾ ਵਾ ਐਕਟਿਵ ਜਿਹੜੀ ਆ ਪੁਲਿਸ ਰਵੇ। ਹਥਿਆਰ ਜਿਹੜੇ ਨੇ ਉਹਨਾਂ ਥਾਣੇ ਦੇ ਵਿੱਚ ਪਏ ਨੇ, ਉਹਨਾਂ ਨੂੰ ਦਰੁਸਤ ਜਿਹੜਾ ਵਾ ਉਹ ਕੀਤਾ ਜਾਵੇ। ਤਾਂ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ludhiana ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਤੋਂ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਵਿਸ਼ੇਸ਼ ਜਿਹੜੀ ਆ ਬੈਰੀਗੇਟਿੰਗ ਜਿਹੜੀ ਆ ਕੀਤੀ ਗਈ ਆ। ਥਾਣਿਆਂ ਦੇ ਬਾਹਰ ਜੋ ਬੰਕਰ ਨੇ, ਮਿੱਟੀ ਦੇ ਬੰਕਰ ਨੇ, ਉਹ ਬਣਾਏ ਗਏ ਨੇ, ਬੁਲਟ ਪ੍ਰੂਫ ਬੰਕਰ ਬਣਾਏ ਗਏ ਨੇ। ਕਈ ਥਾਣੇ ਜਿਹੜੇ ਹਾਈਵੇ ਤੇ ਪੈਂਦੇ ਨੇ, ਉਹਨਾਂ ਦੀ ਸੁਰੱਖਿਆ ਜਿਹੜੀ ਆ ਵਧਾਈ ਗਈ ਆ। ਉੱਥੇ ਥਾਣੇ ਦੇ ਬਾਹਰ ਨੈੱਟ, ਇੱਕ ਵਿਸ਼ੇਸ਼ ਨੈੱਟ ਲਗਾਈ ਗਈ ਹੈ ਤਾਂ ਕਿ ਕੋਈ ਵੀ ਬਾਹਰੋਂ ਜਿਹੜੀ ਆ ਚੀਜ਼ ਅੰਦਰ ਥਾਣੇ ਦੇ ਅੰਦਰ ਨਾ ਸੁੱਟੀ ਜਾ ਸਕੇ। ਤਾਂ ਵਿਸ਼ੇਸ਼ ਚੈਕਿੰਗ ਜਿਹੜੀ ਹੈ ਇਸ ਵਕਤ ਪੂਰੇ ਲੁਧਿਆਣੇ ਦੇ ਵਿੱਚ ਕੀਤੀ ਜਾ ਰਹੀ ਆ। ਸੀਸੀਟੀਵੀ ਕੈਮਰੇ ਰਾਹੀਂ ਨਿਗਰਾਨੀ ਰੱਖੀ ਜਾ ਰਹੀ ਆ। ਅਨਿਆ ਜਿਹੜੇ ਉਪਕਰਨ ਹੁੰਦੇ ਨੇ, ਜਿਹੜੇ ਤਕਨੀਕੀ ਉਪਕਰਨ ਹੁੰਦੇ ਨੇ, ਉਹਨਾਂ ਨੂੰ ਵੀ ਜਿਹੜਾ ਵਾ ਤਿਆਰ ਰੱਖਿਆ ਗਿਆ ਵਾ ਤਾਂ ਕਿ ਕਿਸੇ ਵੀ ਹਾਲਾਤਾਂ ਦੇ ਵਿੱਚ ਪੁਲਿਸ ਜਿਹੜਾ ਵਾ ਹਰ ਇੱਕ ਚੀਜ਼ ਦਾ ਸਾਹਮਣਾ ਜਿਹੜਾ ਵਾ ਕਰ ਸਕੇ। ਤਾਂ ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਕਿਸ ਤਰ੍ਹਾਂ ਸੁਰੱਖਿਆ ਦੇ ਇੰਤਜ਼ਾਮ ਇਸ ਵਕਤ ਕੀਤੇ ਗਏ ਨੇ। ਹਰ ਪਾਸੇ ਇਸ ਵਕਤ ਪੁਲਿਸ ਹੀ ਪੁਲਿਸ ਜਿਹੜੀ ਆ ਤੈਨਾਤ ਕੀਤੀ ਗਈ ਆ। ਵਿਸ਼ੇਸ਼ ਕਰ ਥਾਣਿਆਂ ਦੇ ਬਾਹਰ, ਰੇਲਵੇ ਸਟੇਸ਼ਨ ਦੇ ਬਾਹਰ, ਬੱਸ ਸਟੈਂਡ ਦੇ ਬਾਹਰ, ਵਿਸ਼ੇਸ਼ ਹੋਟਲਾਂ ਦੇ ਵਿੱਚ ਇਸ ਵਕਤ ਚੈਕਿੰਗ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤਾਂ ਜੋ ਸੂਤਰ ਜਾਣਕਾਰੀ ਦੇ ਰਹੇ ਨੇ, ਇਸ ਵਕਤ ludhiana ਦੇ ਵਿੱਚ ਅਲਰਟ ਜਿਹੜਾ ਵਾ ਜਾਰੀ ਕੀਤਾ ਹੋਇਆ ਵਾ। ਨਗਰ ਨਿਗਮ ਦੇ ਚੁਣਾਵ ਵੀ ਚੱਲ ਰਹੇ ਨੇ, ਕਿਸੇ ਤਰ੍ਹਾਂ ਦੀ ਕੋਈ ਗੜਬੜੀ ਨਾ ਹੋਵੇ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ, ਉਸ ਨੂੰ ਲੈ ਕੇ ਪੁਲਿਸ ਵੱਲੋਂ ਵਿਸ਼ੇਸ਼ ਜਿਹੜੀ ਆ ਤਿਆਰੀ ਕੀਤੀ ਗਈ ਆ। ਚੁਣਾਵਾਂ ਨੂੰ ਲੈ ਕੇ ਵੀ ludhiana ਤੋਂ ਬਾਹਰ ਜਿਹੜੀ ਆ ਜੋ ਫੋਰਸ ਆ ਉਹ ਮੰਗਾਈ ਗਈ ਹੈ ਤਾਂ ਕਿ ਹਰ ਚੌਂਕ ਤੇ, ਹਰ ਜਗ੍ਹਾ ਤੇ ਨਿਗਰਾਨੀ ਜਿਹੜੀ ਆ ਉਹ ਰੱਖੀ ਜਾ ਸਕੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੁਲਟ ਪ੍ਰੂਫ ਗੱਡੀਆਂ ਜਿਹੜੀਆਂ ਵਾ ਕਈ ਚੌਂਕਾਂ ਦੇ ਵਿੱਚ, ਕਈ ਥਾਵਾਂ ਤੇ ਤੈਨਾਤ ਕੀਤੀਆਂ ਗਈਆਂ ਨੇ, ਕਿਸੇ ਤਰ੍ਹਾਂ ਦਾ ਵੀ ਕੋਈ ਨੁਕਸਾਨ ਜਿਹੜਾ ਨਾ ਹੋਵੇ। ਤਾਂ ਇਹ ਤਸਵੀਰਾਂ ਵੱਖ-ਵੱਖ ਜਗ੍ਹਾ ਤੋਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਜਿੱਥੇ ਸੁਰੱਖਿਆ ਨੂੰ ਲੈ ਕੇ ਇਸ ਵਕਤ ਪੁਖਤਾ ਇੰਤਜ਼ਾਮ ਜਿਹੜੇ ਨੇ ਉਹ ਕੀਤੇ ਗਏ ਨੇ। ਤਾਂ ਇਹ ludhiana ਤੋਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਪੁਲਿਸ ਵੱਲੋਂ ਸੁਰੱਖਿਆ ਜਿਹੜੀ ਆ ਉਹ ਵਧਾ ਦਿੱਤੀ ਗਈ ਆ। ਜੋ ਸੂਤਰ ਜਾਣਕਾਰੀ ਦੇ ਰਹੇ ਨੇ ਕਿ ludhiana ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਵਾ। ਇਹ ਵੀ ਜਾਣਕਾਰੀ ਜੋ ਸੂਤਰਾਂ ਤੋਂ ਮਿਲ ਰਹੀ ਹੈ ਕਿ 28 ਦੇ ਕਰੀਬ ਥਾਣਿਆਂ ਦੇ ਵਿੱਚ ਅਲਰਟ ਜਿਹੜਾ ਵਾ ਉਹ ਜਾਰੀ ਕੀਤਾ ਗਿਆ ਵਾ। ਜਿਹੜੇ ਹਾਈਵੇ ਤੇ ਥਾਣੇ ਪੈਂਦੇ ਨੇ, ਜਿੱਥੋਂ ਮੁੱਖ ਮਾਰਗ ਨਿਕਲਦੇ ਨੇ, ਉਹਦੇ ਨਾਲ ਜਿਹੜੇ ਥਾਣੇ ਲੱਗਦੇ ਨੇ, ਉਹਨਾਂ ਨੂੰ ਅਲਰਟ ਤੇ ਰੱਖਿਆ ਗਿਆ ਵਾ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਹਲਚਲ ਹੁੰਦੀ ਹੈ ਤਾਂ ਤੁਰੰਤ ਪੁਲਿਸ ਫੋਰਸ ਜਿਹੜੀ ਆ ਉਹ ਐਕਟਿਵ ਹੋ ਜਾਏਗੀ। ਤਾਂ ਇਸ ਤਰ੍ਹਾਂ ਦੀ ਜਿਹੜੀ ਆ ਤਿਆਰੀ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ ਆ। ਡੌਗ ਸਕੁਆਡ ਦੀਆਂ ਟੀਮਾਂ ਜਿਹੜੀਆਂ ਵਾ ਉਹ ਅਲਰਟ ਤੇ ਰੱਖੀਆਂ ਹੋਈਆਂ ਨੇ। ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਇਸ ਵਕਤ ludhiana ਦੇ ਵਿੱਚ ਕੀਤੇ ਗਏ ਨੇ। ਤਾਂ ludhiana ਦੇ ਵਿੱਚ ਜੋ ਸੂਤਰ ਜਾਣਕਾਰੀ ਹੈ ਕਿ ਅਲਰਟ ਜਿਹੜਾ ਵਾ ਪੁਲਿਸ ਵੱਲੋਂ ਜਾਰੀ ਕੀਤਾ ਗਿਆ ਵਾ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.